ਹਾਂਜੀ ਬਾਬਿਓ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਚੋਬਰ ਨੇ ਖੋਲਤਾ ਸਟੂਡੀਓ ਤੇ ਖੁੱਡਾ ਵੀ ਖੋਲ ਲਿਆ ਮੇਰੇ ਹਿਸਾਬ ਨਾਲ, ਜਾ ਕੇ ਦੇਖਦੇ ਆਂ। ਲਓ ਜੀ, ਛੋਟੇ ਬੱਚੇ ਕੱਢੀ ਜਾਂਦਾ, ਉਹਨਾਂ ਨੂੰ ਫੀਡ ਕਰਾਂਗੇ। ਜਾਨਵਰ ਆਪਣੇ ਸਾਰੇ ਸੈੱਟ ਨੇ ਤੇ ਨਵੀਂ ਜੋੜੀ ਛੱਡੀ ਸੀ ਮਿੱਤਰੋ, ਉਹ ਬੈਠਾ ਕਬੂਤਰ ਜਿਹੜਾ ਕੱਲ ਛੱਡਿਆ ਸੀ ਤੇ ਕਬੂਤਰੀ ਬੈਠੀ ਆ ਵਿੱਚ ਵਿਚਾਲੇ ਤੇ ਆਂਡਿਆਂ ਤੇ ਬੈਠੀ ਹੈ ਕਬੂਤਰੀ, ਆ ਵੀ ਬੈਠੀ ਹੈ, ਕੋਈ ਨਹੀਂ। ਤੇ ਸਭ ਰਿਪੋਰਟਾਂ ਓਕੇ ਆ, ਸਭ ਸੈੱਟ ਨੇ ਤੇ ਬਸ ਛੇਤੀ ਛੇਤੀ ਵੱਡੇ ਹੋਣ ਬੱਚੇ, ਨਿਕਲਣ ਆਂਡਿਆਂ ਚੋਂ, ਉਡਾਇਆ ਕਰਾਂਗੇ। ਲਓ ਜੀ, ਨਾਗ ਦਾ ਕਰੋ ਸ਼ੌਂਕ ਆਪਣੇ ਦਾ, ਦਿਖਾ ਦੇ ਬੱਲੇ। ਤੇ ਛੱਡ ਦੇ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਦਿਖਾਇਆ ਕਰਦੇ ਆ, ਛੱਡ ਦੇ। ਲਓ ਜੀ, ਛੱਡਤਾ ਨਾਗ ਛਤਰੀ ਤੇ, ਤੇ ਕੱਢ ਲਿਆ ਬਾਕੀ ਬੱਚੇ ਵੀ ਆਪਣੇ ਤੇ ਬਿਠਾਨੇ ਉਹਨਾਂ ਨੂੰ ਵੀ। ਮੱਥਾ ਟੇਕ ਕੇ ਤਾਂ ਕੋਈ ਨਹੀਂ, ਮੱਥਾ ਟੇਕ ਕੇ ਹੀ ਚੜ੍ਹਦੀ ਆ ਗੁੱਡੀ, ਐ ਨਹੀਂ ਚੜ੍ਹਦੀ। ਲਓ ਜੀ, ਆ ਗਿਆ ਮੇਰੇ ਵੀਰੋ ਰੱਤੇ ਪੁੰਜੇ ਵਾਲਾ ਤੇ ਰੱਤਾ ਪੁੰਜਾ ਇਹਦਾ, ਕਰੋ ਚੈੱਕ। ਤੇ ਚੱਲ ਪੁੱਤੂ ਵੀ, ਚੱਲ ਚੱਲ ਚੱਲ। ਲਓ ਜੀ, ਤੇ ਬਸ ਛੱਡ ਦੇ, ਕੋਈ ਨਹੀਂ। ਲਓ ਜੀ ਮਿੱਤਰੋ, ਗੋਲਾ ਵੀ ਵਗ ਗਿਆ ਤੇ ਨਾਗ ਦਾ ਭਾਈ ਵੀ ਵਗ ਗਿਆ ਮੇਰੇ ਵੀਰੋ। ਤੇ ਸਾਰੇ ਬਿਠਾ ਤੇ, ਇੱਕ ਛਤਰੀ ਛੋਟੀ ਲਾਤੀ ਇਹ ਤੇ ਉਹ ਲਾਤੀ, ਜਿਹਨੇ ਜਾਣਾ ਹੋਇਆ ਵਗ ਜੂਗਾ। ਪਹਿਲੀ ਗੱਲ ਤਾਂ ਜਾਂਦਾ ਨਹੀਂ ਕੋਈ, ਛੋਟੇ ਨੇ ਹਜੇ, ਫੇਰ ਵੀ ਚਲੋ ਗੋਲੀ ਬਣਤਾ ਉਹ। ਤੇ ਚੋਬਰ ਲਿਆਇਆ ਸੀ ਮੇਰੇ ਵੀਰੋ ਸੰਤਰੇ।
ਹੋਰ ਹੀ ਕੁਛ ਨਹੀਂ।
ਕੀ ਨੇ ਓਏ?
ਉਹ ਨੇ ਬੈਂਗਣ ਨੇ।
ਸਵੇਰ ਵਾਲੇ ਦਾਣੇ ਧਰ ਦੀਏ ਉਹ ਵਾਲੇ ਖੁੱਡੇ 'ਚ, ਬੱਚਿਆਂ ਨੂੰ ਕਰ ਦੇਣਗੇ ਫੀਡ ਜਿਹੜੇ ਛੋਟੇ ਨੇ। ਇੱਕ ਵਾਰ ਇਹਨੂੰ ਉਰੇ ਧਰ ਦੀਏ। ਰਾਤ ਚੋਬਰ ਨੇ ਲਿਫਾਫੇ ਪੱਟ ਪੱਟ ਉਰੇ ਡੇਗ ਤੇ। ਚਲੋ ਚੱਕਦੇ ਆ ਇਹਨੂੰ, ਕੋਈ ਨਹੀਂ। ਆਇਓ, ਆਇਓ, ਆਇਓ ਪੁੱਤੋ ਓਏ, ਆਇਓ, ਆਇਓ, ਆਇਓ ਪੁੱਤੋ ਓਏ। ਹਾਂਜੀ ਬਾਬਿਓ, ਤੇ ਆਪਾਂ ਥੱਲੇ ਵਗ ਗਏ ਸੀ, ਥੱਲੇ ਜਾ ਕੇ ਆਪਦਾ ਕੰਮ ਕਰਾ ਕੇ ਤੇ ਹੁਣ ਜਾਈ ਜਾਂਦੇ ਆ ਦੁਕਾਨ ਤੇ। ਡੈਡੀ ਕਹਿੰਦਾ ਵੀ ਆਇਆ, ਕਹਿੰਦਾ ਕੰਮ ਹੈ, ਕਹਿੰਦਾ ਚਲ। ਮੈਂ ਕਿਹਾ ਆ ਜਾਂਦੇ ਆ। ਤੇ ਮੁੰਡਾ ਆਪਣੇ ਨਾਲ ਹੀ ਹੈ, ਇਹਦਾ ਨਾਲ ਹੀ ਰਹਿੰਦਾ ਹੈ। ਤੇ ਜਾ ਕੇ ਫੇਰ ਵੈਸੇ ਅੱਜ ਕੰਮ ਹੋ ਗਿਆ ਸਾਡਾ, 4 ਰੁਪਏ ਸੱਚੀ ਮਹਿੰਗੇ ਪੈ ਗਏ ਅੱਜ ਤਾਂ। ਚਲੋ ਕੋਈ ਨੀ, ਬਾਜੀਆਂ ਬਾਜੀਆਂ ਦਿਖਾਵਾਂਗੇ, ਐ ਤਾਂ ਦਿਖਾਵਾਂਗੇ, ਐ ਤਾਂ ਦਿਖਾਵਾਂਗੇ, ਐ ਤਾਂ ਦਿਖਾਵਾਂਗੇ, ਐ ਨਾ ਕਹਿ, ਐ ਤਾਂ ਪਟਾਕੇ ਪਾ ਦੇ, ਕੋਈ ਚੱਕਰ ਨਹੀਂ। ਪਰ ਚੱਲ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ।
ਚਲੋ, ਅਗਲਾ ਹੌਲੀ ਹੌਲੀ ਆਂਦੀ ਹੈ, ਮੱਥੇ ਨਹੀਂ ਧੱਕੇ ਠੋਕਰ ਖਾ ਕੇ ਆਂਦੀ, ਜਦ ਤੱਕ ਮਾਰੀ ਨਾ ਜਾਵੇ ਨਾ ਅੱਛੀ ਤਰ੍ਹਾਂ ਤੇਲ ਲਾ ਕੇ। ਤੇ ਬਾਬਿਓ ਮੱਥਾ ਟੇਕ ਲਓ। ਜੈ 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 ਬਾਬੇ ਦੀ। ਲਓ ਜੀ, ਦੁਕਾਨ ਤੇ ਜਾਂਦੇ ਆ, ਫਿਰ ਮਿਲਦੇ ਆ। ਹਾਂਜੀ ਬਾਬਿਓ, ਖਾਈ ਜਾਂਦੇ ਆ ਪਕੌੜੇ ਤੇ ਚੋਬਰ ਪੂਰਾ ਸੈੱਟ ਹੈ ਤੇ ਚਾਹ ਪੀ ਜਾਂਦਾ ਅਮਲੀ ਮੇਰੇ ਵੀਰੋ।
ਪੀ ਜਾਂਦਾ ਮੈਂ ਗਰਮੋ ਗਰਮ। ਇੱਥੇ ਪਕੌੜੇ ਚੱਲੀ ਜਾਂਦੇ ਨੇ ਗਰਮੋ ਗਰਮ। ਇਹਨੂੰ ਦੱਸ ਕੇ ਨਹੀਂ ਖਾਣਾ, ਹੱਸ ਕੇ ਖਾਣਾ।
ਹੱਸ ਕੇ ਖਾਣਾ।
ਗਰਮੋ ਗਰਮ ਪਕੌੜੇ।
ਮੋਲ ਦਿਖਾ ਦੇ ਬਾਕੀ।
ਅਮਲੀ ਦਿਖਾਉਂਦੇ ਆ।
ਅਸੀਂ ਦਿਖਾਉਂਦੇ ਆ।
ਕੀ?
ਮਾਲ ਖਾ ਹੈ, ਚਾਹ ਪੀਂਦਾ ਹੈ।
ਅਸੀਂ ਦਿਖਾਉਂਦੇ ਆ ਪਕੌੜੇ।
ਜਾ ਬੁਲਾਉਂਦਾ।
ਬਾਬਿਓ ਪਹੁੰਚ ਗਏ ਜੀ ਆਪਣੇ ਗੈਰੇਜ ਤੇ, ਤੇ ਤੁਹਾਨੂੰ ਕਰਾਨੇ ਆ ਦਰਸ਼ਨ। ਲਓ ਜੀ, ਜਿਹਨੇ ਵੀ ਲੈਣੀ ਹੋਈ, ਸੇਲ ਆ ਬਾਬਿਓ ਇਹ, 20 ਰੁਪਏ ਦੀ ਲੈ ਜਿਓ, ਕੋਈ ਚੱਕਰ ਨਹੀਂ। ਆਹ ਕੰਡੀਸ਼ਨ ਚੈੱਕ ਕਰ ਲਓ, ਇੰਜਨ ਉਂਜਨ ਹੈ ਨਹੀਂ ਮੇਰੇ ਹਿਸਾਬ ਨਾਲ ਇਹਦਾ। ਤੇ ਆ ਮੇਰੇ ਵੀਰੋ ਆ ਗਿਆ ਗਦੇਲਾ।
ਗਦੇਲੇ ਵਾਲਾ ਵੀ ਦੇਖ ਲਓ ਵੀਰੋ ਭਾਈ।
ਐ ਨਾ ਕਹਿ, ਐ ਨਾ ਕਹਿ। ਲਓ ਜੀ।
ਹੁਣ ਤੇ ਗੋਡਾ ਹੋ ਰਿਹਾ, ਪਿੱਛੇ ਉੱਪਰ ਕਰੀ ਜਾਂਦਾ।
ਦੇਖੋ ਜੀ, ਗੈਰੇਜ ਦਾ ਪੁਲ ਸਪੈਸ਼ਲ ਬਣਾਇਆ ਮਿਸਤਰੀ ਨੇ। ਤੁਹਾਨੂੰ ਜਿਹੜਾ ਮਿਸਤਰੀ ਦਿਖਾਇਆ ਸੀ, ਉਹਦੇ ਕੰਮ ਨੇ, ਕਦੋਂ ਵੀ ਥੱਲੇ ਜਾ ਸਕਦਾ ਆ ਹਲਦਾ ਓਏ।
ਆ ਕਰੋ ਚੈੱਕ।
ਲਓ ਜੀ ਮੇਰੇ ਵੀਰੋ, ਦੱਸੋ ਜੀ ਕਿਹੜਾ ਰੋਡ ਹੈ? ਅੱਜ ਆਪਾਂ ਨੂੰ ਦੁਕਾਨ ਤੇ ਬੁਲਾਇਆ ਹੋਇਆ, ਥੋੜਾ ਕੰਮ ਸੀ ਤਾਂ ਕਰਕੇ। ਤੇ ਹੁਣ ਫੇਰ ਫੋਨ ਆਇਆ, ਆਪਾਂ ਗੈਰੇਜ ਤੇ ਜਾ ਰਹੇ ਸੀ, ਐ ਛੇਤੀ ਆਇਆ ਕਹਿੰਦਾ। ਦੇਖ ਲੈ। ਲਓ ਜੀ, ਘੋੜਾ ਜਾਂਦਾ। ਤੇ ਦੁਕਾਨ ਤੇ ਪਹੁੰਚਣ ਵਾਲੇ ਆਪਾਂ।
ਆ ਖੁਸ਼ੀ ਦਾ ਅਵਸਰ ਹੈ, ਗੱਦੇ ਗੁੱਦੇ ਲਿਆਏ ਜਾ ਰਹੇ ਨੇ ਜੀ ਆਪਣੇ ਘਰੇ। ਕੋਈ ਨਾ ਜੀ, ਮਾਰਿਆ ਸੀ ਨਵਾਂ ਟ੍ਰੈਂਡ ਵਿੱਚੋਂ।
ਲਓ ਜੀ, ਪਹੁੰਚ ਗਈ ਦੁਕਾਨ ਤੇ।
ਹਾਂਜੀ।
ਹਾਂਜੀ, ਕੀ ਹਾਲ ਹੈ? ਲਓ ਜੀ ਬਾਬੇ, ਪਹੁੰਚ ਗਏ ਜੀ। ਜੀ ਬਾਬਿਓ ਆ ਗਏ ਜੀ ਘਰੇ ਤੇ ਆ ਗਏ, ਉੱਤੇ ਵੀ ਆ ਗਏ, ਲਾਈਟ ਲਾ ਲਈਏ। ਚੋਬਰ ਲਾਈ ਜਾਂਦਾ ਡੈਕ ਤੇ ਬੈਨੇ ਆ ਸਾਉ ਸਾਇਓ ਸਾਈ ਹੋ ਰਿਹਾ।
ਇਹ ਦੱਸ ਤੇ ਚੜਦਾ ਕਰਨਾ ਹੈ ਡੀਜੇ ਲਾਉਣਾ।
ਇਹ ਉੱਤੇ ਤਾਂ ਚੜਨਾ ਪੈਂਦਾ ਬਾਬਿਓ।
ਮਹਾਂਪੁਰਸ਼ ਬੰਦੇ ਆ।
ਮਹਾਂਪੁਰਸ਼ ਬੰਦੇ ਕਰਕੇ। ਕਿਹੜਾ ਮਹਾਂਪੁਰਸ਼ ਬੜਾ? ਜਿਹੜਾ ਬਾਹਰ ਬੰਨਿਆ ਹੋਇਆ, ਰਿਮੋਟ ਖਾ ਗਿਆ ਸਾ। ਹੋਰ ਯਾਰ ਤੰਗ ਕਰਿਆ ਹੋਇਆ। ਤੁਹਾਨੂੰ ਕਿਹਾ ਜਿਹਨੇ ਲੈਣਾ ਹੋਵੇ ਐਂ ਲੈ ਸੰਪਰਕ ਕਰੋ, ਨੰਬਰ ਦੇ ਦਾਂਗੇ ਸਕਰੀਨ ਤੇ।
ਕਰੋ। ਗਾਣਾ ਸੁਣੋ, ਫਲੈਟ ਵੱਜੇ ਛੜਿਆਂ ਦਾ।
ਦਾਣੇ ਰੱਖ ਦਈਏ ਬਾਬਿਓ। ਖੋਲਿਆ ਗੇਟ ਆਪਣਾ, ਉਹ ਕਿਵੇਂ ਜਾਂਦਾ ਸੀ ਓਏ? ਆਇਓ, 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 ਆਇਓ ਪੁੱਤੋ ਓਏ, ਆਇਓ। ਪਾਣੀ ਲਿਆ ਯਾਰ ਗਲਾਸ ਭਰ ਕੇ, ਪਾਣੀ ਭਰ ਦਿੰਦੇ ਆ।
ਪਾਣੀ ਵੀ ਭਰ ਦਈਏ। ਲੋ ਬਾਬਿਓ, ਸਾਰੇ ਕਬੂਤਰ ਖਾਈ ਜਾਂਦੇ ਆ ਦਾਣੇ ਤੇ ਦੋ ਕਬੂਤਰੀਆਂ ਬੈਠੀਆਂ ਉੱਤੇ, ਕੋਈ ਨਹੀਂ, ਇਹ ਵੀ ਥੱਲੇ ਆ ਜਾਣਗੀਆਂ। ਐਨੇ ਆਪਾਂ ਗੇਟ ਬੰਦ ਕਰਦੇ ਆ। ਬਸ ਕੁਛ ਨਹੀਂ ਕਰੀ ਜਾਂਦੇ ਬਾਬੇ, ਬਸ ਗੀਤ ਦੇ ਸਵਾਦ ਲਈ ਜਾਂਦੇ ਆ।
ਗੀਤ ਨਹੀਂ ਪਾਉਂਦੇ ਹੁੰਦੇ ਵਲੌਗ 'ਚ।
ਕਿਉਂ, ਵੀਡੀਓ ਨਹੀਂ ਪੈਣੀ?
ਕਾਪੀਰਾਈਟ ਆ ਜਾਂਦਾ ਹੁੰਦਾ।
ਫਿਰ ਆ ਗਿਆ, ਆ ਗਿਆ, ਇਸ ਤੇ ਕਰਾਵੇ। ਫੇਰ ਕੀ ਹੈ, ਇੱਧਰ ਵੀ ਭਰਤੇ। ਅੱਜ ਠੰਡ ਨਹੀਂ ਲੱਗੀ ਤੇ ਮੇਰੇ ਕੱਲ ਲੱਗੀ ਨਹੀਂ, ਕੱਲ ਬੈਠੇ ਸੀ।
ਠੰਡਾ ਅੱਜ। ਗੋਲੀ ਪਾਣੀ ਲਾਣਾ ਪਊਗਾ ਅੱਜ। ਗੋਲੀ ਪਾਣੀ ਲੱਗ ਗਿਆ।
ਹੈਂ?
ਗੋਲੀ ਪਾਣੀ ਲੱਗ ਗਿਆ। ਕੱਲ ਤਾਂ ਠੰਡ ਲੱਗਣ ਲੱਗ ਗਈ ਸੀ ਆਪਾਂ ਨੂੰ, ਗਰਮ ਹੋ ਗਏ ਸੀ ਆਪਾਂ।
ਕਿਵੇਂ ਲੱਗ ਗਿਆ ਜੀ?
ਅੱਜ ਹੋ ਨਹੀਂ ਸਕਦੇ, ਖਤਮ ਹੋ ਗਿਆ ਸਭ ਕੁਝ, ਹੋ ਗਈ ਅੱਜ।
ਛੱਡੋ ਬਸ ਬਾਬਿਓ।
ਹੋ ਰਹੀ ਹੈ ਜੀ।
ਜੀ ਬਾਬਿਓ, ਤੇ ਗੋਲੀ ਆਪਣਾ ਵਗ ਗਿਆ ਸੀ ਗਲੀ 'ਚ, ਖੁੱਲਾ ਛੱਡਿਆ ਹੋਇਆ ਸੀ, ਥੱਲੇ ਟੱਪ ਗਿਆ ਸੀ ਤੇ ਸਾਹਮਣੇ ਵਾਲੇ ਪੜੋਸੀਆਂ ਕੇ ਵੜ ਗਿਆ ਸੀ। ਉੱਥੋਂ ਫੜ ਕੇ ਲਿਆਇਆ, ਥੱਲੇ ਹੀ ਬੰਨ੍ਹਤਾ ਉਹਨੂੰ, ਉੱਤੇ ਗੰਦ ਬੰਦਾ।
ਕੰਮ ਵੈਸੇ ਸ਼ੁਭ ਕੀਤਾ ਆਪਣੇ।
ਕੰਮ ਤਾਂ ਕੀ ਦੱਸੀਏ ਹੁਣ।
ਪਤਾ ਨਹੀਂ ਕਦੋਂ ਨਿਕਲ ਗਿਆ ਸਮਝ ਚੋਂ ਬਾਹਰ ਯਾਰ, ਤਾਂ ਮੈਂ ਸਭ ਕੁਝ ਬੰਦ ਕਰ ਦਿੰਦਾ।
ਜੀ ਛੋਟੇ ਬੱਚਿਆਂ ਨੂੰ ਕਰਤੀ ਫੀਡ ਤੇ ਦਿਖਾ ਦਈਏ ਤੁਹਾਨੂੰ। ਲੋ ਬਾਬਿਓ, ਇਹਦਾ ਵੀ ਕਰਤਾ ਪੋਟਾ ਜਮਾਂ ਓਕੇ ਤੇ ਇਹਦਾ ਵੀ ਕਰਤਾ। ਦਿਖਾ ਓਏ ਨੀਲੇ ਡੱਬਿਆ। ਲਓ ਜੀ।
ਬਣਾ ਤਾ ਗਦੈਲਾ।
ਤੇ ਪਾ ਦੇ ਇਹਨੂੰ ਅੰਦਰ, ਪਾਈ ਦੇ।
ਅੰਦਰ ਪਾ ਦਾਂ ਫਿਰ?
ਸਾਹਮਣੇ ਕੱਢੀਏ।
ਹਾਂ, ਅੰਦਰ ਹੈ। ਆ ਕਬੂਤਰੀ ਦਿਖਾ ਆਪਣੀ ਵਿੱਚ, ਮੇਨ ਕਬੂਤਰੀ ਆਪਣੀ।
ਇੱਥੇ ਵੀ ਧਰਦੇ ਆ ਬਾਬਿਓ ਦਾਣੇ ਤੇ ਉੱਥੋਂ ਚੱਕ ਲਿਆ ਤੀ ਟਰੇ, ਉਹਨਾਂ ਨੇ ਖਾ ਲਏ।
ਤਾਲਾ ਲਾ।
ਤੇ ਦਾਣੇ ਹੋਰ ਪਾ ਦਾਂਗੇ ਜੇ ਇਹ ਖਾ ਲਏ।
ਨਹੀਂ ਨਹੀਂ, ਟਰੇ ਉਹ ਖਾ ਗਏ, ਦੇਖ ਸਾਰੀ, ਦੇਖ ਓਏ।
ਕੋਲੀ ਧਰੀ ਸੀ ਓਏ।
ਫੁੱਲ ਭਰ ਕੇ ਗਿਆ ਸੀ ਮੈਂ।
ਚਲ ਆਇਓ, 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 ਆਇਓ ਪੁੱਤ ਓਏ, ਆਇਓ। ਆ ਗਿਆ ਓਏ ਵਿੱਚ ਇਹਦੇ। ਚਲ ਕੋਈ ਨਹੀਂ, ਹੋ ਜਾਂਦਾ ਕਈ ਕਈ ਵਾਰ।
ਫੁੱਲ ਭਰ ਕੇ ਗਿਆ ਸੀ ਮੈਂ, ਸਾਰੇ ਖਾ ਗਏ।
ਚਲ ਕੋਈ ਨਹੀਂ।
ਉਹਦੇ ਗੋਲੇ ਦਾ ਪੇਟਾਂ ਹੀ ਪਤਾ ਲੱਗੀ ਜਾਂਦਾ, ਗੋਲੇ ਗੋਲੇ ਦਾ। ਇਹ ਦੋ ਸਗੇ ਭਾਈ ਨੇ ਕਹਿੰਦੇ।
ਆ ਦੋ ਸਗੇ ਭਾਈ ਆ, ਇੱਕ ਇਹ ਗੋਲਾ ਤੇ ਇੱਕ ਇਹ। ਇਹ ਪਹਿਲੀ ਝੋਲੀ ਦਾ, ਇਹ ਦੂਜੀ ਝੋਲੀ ਦਾ।
ਪਹਿਲੀ ਝੋਲੀ ਦਾ ਥੋੜਾ ਮਲੰਗ ਨਿਕਲਿਆ ਸੀ ਬਈ।
ਜੀ, ਤੇ ਆਪਣੇ ਵਾਲੇ ਬੱਚਿਆਂ ਨੂੰ ਵੀ ਕਰ ਦਈਏ ਫੀਡ।
ਹਲਕਾ ਹਲਕਾ ਤਾਂ ਖਾ ਲਿਆ ਇਹਨਾਂ ਨੇ।
ਚਲ ਕੋਈ ਨਹੀਂ, ਕਰ ਦਿੰਨੇ ਆ, ਭਰ ਦਿੰਨੇ ਆ ਜਮਾਂ ਤੇ ਭਰ ਕੇ ਮਿਲਦੇ ਆ ਮਿੱਤਰੋ। ਕੀ ਭਰ ਕੇ? ਪੋਟੇ। ਗਲਤ ਨਾ ਸਮਝ ਲਿਓ, ਪੋਟਾ ਮਤਲਬ ਢਿੱਡ ਕਹਿੰਦੇ ਆ। ਕਈ ਕਈ ਜਣੇ ਪੋਟਾ ਕਹਿੰਦੇ, ਦੱਸ ਐਕਸਪਲੇਨ ਕਰਨ ਵਾਲਾ।
ਪੋਟਾ ਮਤਲਬ ਢਿੱਡ, ਜਿਵੇਂ ਆਪਣਾ ਇਹ ਹੈ।
ਇਹ ਆਪਣਾ ਪੋਟਾ ਹੈ, ਯੋ ਯੋ ਬੇਬੀ।
ਜੀ ਸਾਰੇ ਬੱਚਿਆਂ ਨੂੰ ਚਾਰਾਂ ਨੂੰ ਕਰਤੀ ਫੀਡ ਤੇ ਬਾਕੀ ਆਪਣੇ ਉੱਤੇ ਬੈਠੇ ਨੇ ਤੇ ਸਭ ਰਿਪੋਰਟਾਂ ਕਰਤੀਆਂ ਓਕੇ। ਤੇ ਬਸ ਬਾਬਿਓ ਕਰਦੇ ਆ ਵਲੌਗ ਦੀ ਐਂਡਿੰਗ। ਤੇ ਕਈ ਵਾਰੀ ਰਾਤ ਨੂੰ ਭੁੱਲ ਜਾਂਦਾ ਮੈਂ, ਹੁੰਦੀ ਨਹੀਂ ਮੇਰੇ ਤੋਂ। ਮੈਂ ਸੋਚਿਆ ਚੱਲ ਹੁਣੀ ਕਰਦੀ ਹਾਂ, ਉੱਤੇ ਹੀ ਕਰ ਦਿੰਦੇ ਆ, ਥੱਲੇ ਕਈ ਵਾਰੀ ਆਊਟ ਹੋ ਰਿਹਾ ਹੁੰਦਾ ਕੰਮ, ਤਾਂ ਕਰਕੇ।
ਅੱਜ ਤਾਂ ਵੈਸੇ ਹੋ ਰਿਹਾ ਬਾਈ।
ਤੇ ਬਸ ਅੱਜ ਦਾ ਦਿਨ ਸਵੇਰੇ ਕਿੰਨੇ ਵਜੇ ਤੱਕ, 9 ਵਜੇ ਤੱਕ ਕਿ 10 ਵਜੇ ਤੱਕ ਸਹੀ ਸੀ ਦਿਨ, ਤੇ ਉਹ ਤੋਂ ਬਾਅਦ 4 ਰੁਪਏ ਫਿਰ ਮਹਿੰਗੇ ਪੈ ਗਏ।
4 ਵਜੇ ਆ ਤਾਂ ਜਮੀ ਬਹਿ ਗਏ ਯਾਰ।
ਚਲੋ ਕੋਈ ਨਹੀਂ ਬਾਬਿਓ, ਹੁੰਦਾ ਰਹਿੰਦਾ,
ਜੜਾਂ ਜੋੜ ਦੱਸਾਂ ਹੀ, ਚਲੋ ਵੱਡੇ ਹੋ ਗਏ ਉਸ ਟੋਟੀ ਸਾਰੀ ਦੱਸਾਂ ਤੁਹਾਨੂੰ।
ਉੱਤੇ ਥੱਲੇ ਚੱਲਦੀ ਰਹਿੰਦੀ ਇਹ ਤਾਂ ਬਸ ਜੱਗ ਹੈ।
ਕੀ ਓਏ, ਕੀ ਕਹੇਗਾ ਤੂੰ?
ਉੱਤੇ ਥੱਲੇ ਮਤਲਬ ਕਿਸਮਤਾਂ ਹੀ ਚੱਲਦੀ ਰਹਿੰਦੀ ਇਹ ਤਾਂ, ਬਸ ਪੂਰੀ ਨਹੀਂ ਦੱਸ ਸਕਦਾ ਮੈਂ।
ਜੈ ਧਰਤੀ ਮਾਤਾ ਦੀ ਜੈ।
ਤੇ ਉੱਤੇ ਥੱਲੇ ਕਿਵੇਂ ਬਸ ਸਮਝੋ ਤੁਸੀਂ, ਚਲ ਕੋਈ ਨਹੀਂ।
ਪ੍ਰਣਾਮ ਕਰੋ ਧਰਤੀ ਮਾਤਾ ਨੂੰ, ਪੈਰੀ ਹੱਥ ਲਾਓ ਧਰਤੀ ਮਾਤਾ ਨੂੰ।
ਤੇ ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।